ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲਵਾਣਿਆਂ ਵਾਲੀ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਘਰ ਦੇ ਵਿੱਚ ਹੀ ਛੋਟਾ ਜਿਹਾ ਫਾਰਮ ਬਣਾਇਆ ਹੋਇਆ ਤੇ ਸ਼ੌਂਕ ਨਾਲ ਦੋਸਤੋ ਪਸ਼ੂ ਰੱਖੇ ਹੋਏ ਆ। ਅੱਜ ਦੋਸਤੋ ਇੱਕ ਬਾਈ ਨੇ ਗੱਭਣ ਗਾਂ ਵਿਕਾਊ ਕੀਤੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਦੋਸਤੋ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਬਾਈ ਮੇਰਾ ਨਾਮ ਬੇਅੰਤ ਸਿੰਘ, ਪਿੰਡ ਲਵਾਣਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਬਿਆ ਠੀਕ ਆ, ਠੀਕ ਆ। ਬਾਈ ਕਿੰਨੀਆਂ ਗਾਵਾਂ ਇੱਥੇ ਤੁਸੀਂ ਰੱਖਦੇ ਆ ਇਸ ਫਾਰਮ?
ਬਾਈ ਬਸ ਥੋੜੇ ਹੁੰਦੇ, ਚਾਰ ਪੰਜ ਹੀ ਨਗ ਹੁੰਦੇ ਆਪਣੇ ਕੋਲੇ।
ਅੱਛਾ, ਠੀਕ ਹੈ, ਚਾਰ ਪੰਜ।
ਹਾਂਜੀ
ਤੇ ਹਰੇਕ ਚੀਜ਼ ਆਪਾਂ ਪ੍ਰੋਪਰ ਲਾਈ ਹੋਈ ਹੈ, ਚਵਾਈ ਵਾਲੀ ਮਸ਼ੀਨ, ਪੱਖੇ ਵਗੈਰਾ ਸਾਰਾ ਖੁੱਲਾ ਰੱਖ ਕੇ ਹੀ ਆਪਾਂ ਪਾਲਦੇ ਇੱਥੇ ਫਾਰਮ।
ਹਾਂਜੀ, ਬਿਲਕੁਲ ਖੁੱਲੀਆਂ ਰੱਖ ਕੇ ਪਾਲਦੇ ਹਾਂ ਜੀ।
ਅੱਛਾ, ਤੇ ਬਈ ਇਹਨਾਂ ਦਾ ਫਿਰ ਤੁਹਾਡੇ ਕੋਲ ਸੀਮਨਾਂ ਦਾ ਵੀ ਰਿਕਾਰਡ ਪ੍ਰੋਪਰ ਹੋਊਗਾ?
ਹਾਂਜੀ ਬਾਈ ਜੀ, ਇਹਦੇ ਬੈਫ ਦਾ ਸੀਮਨ ਅਮਰਪਾਲ ਸੀਮਨ ਲੱਗਿਆ ਹੋਇਆ ਇਹਨੂੰ ਜੀ।
ਅੱਛਾ,
ਹਾਂਜੀ, ਤੇ ਇਹਦੇ ਪੰਜ ਕੁ ਦਿਨ ਬਾਕੀ ਆ ਸੂਣ ਦੇ ਵਿੱਚ ਜੀ।
ਇਹਦੇ ਪੰਜ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ।
ਹਾਂਜੀ।
ਅਮਰਪਾਲ ਵਾਈਫ ਦਾ, ਠੀਕ ਆ, ਸੀਮਨ ਲੱਗਿਆ ਹੋਇਆ।
ਹਾਂਜੀ। ਹਾਂਜੀ।
ਤੇ ਇਹਦੇ ਆਪ ਦੇ ਕੋਈ ਰਿਕਾਰਡ ਦਾ ਬਈ ਪਤਾ?
ਬਾਈ ਆਪ ਦਾ ਨਹੀਂ ਹੈਗਾ ਕੋਈ ਰਿਕਾਰਡ ਹੈਗਾ ਇਹਦੇ ਵਿੱਚ।
ਇਹਦਾ ਆਪ ਦਾ ਰਿਕਾਰਡ ਹੈ ਨੀ ਗੀ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਬਈ?
ਬਾਈ ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਈ?
ਹਾਂਜੀ। ਬਾਈ ਇਹ ਤੀਹ ਪਲੱਸ ਪਾ ਦਿੰਦੀ ਆ।
ਤੀਹ ਪਲੱਸ ਪਾ ਦਿੰਦੀ ਆ।
ਹਾਂਜੀ।
ਠੀਕ ਆ, ਦੂਜੇ ਸੂਏ ਜਾਣੀ ਕਿ ਆਪਾਂ ਤੀਹ ਪਲੱਸ ਚੋਇਆ ਵਿਆ।
ਹਾਂਜੀ, ਤੀਹ ਪਲੱਸ ਚ ਹੋਇਆ ਹੋਇਆ ਜੀ।
ਠੀਕ ਆ, ਤੇ ਦਿਨ ਹੁਣ ਚਾਰ ਤੋਂ ਪੰਜ।
ਚਾਰ ਤੋਂ ਪੰਜ ਦਿਨ ਲੈ ਜੂਗੀ ਜੀ।
ਠੀਕ ਆ। ਲਓ ਵੀ ਸੱਜਣੋ, ਜਿਹੜੇ ਵੀਰ ਕੋਈ ਫਾਰਮ ਵਾਲੀ ਵਹਿੜ ਲੈਣੇ ਚਾਹੁੰਦੇ ਹੋਣ ਤਾਂ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਥਣ ਹਵਾਨਾ ਦੋਸਤੋ। ਤੇ ਬਾਈ ਨੇ ਪੂਰੇ ਸ਼ੌਂਕ ਨਾਲ ਦੋਸਤੋ ਕੰਮ ਕੀਤਾ ਹੋਇਆ, ਇੱਥੇ ਫਾਰਮ ਤੇ ਰੱਖੇ ਹੋਏ ਆ ਪਸ਼ੂ। ਛੋਟਾ ਫਾਰਮ ਇੱਕ ਘਰੇ ਦੋਸਤੋ ਬਣਾਇਆ ਹੋਇਆ। ਹਰੇਕ ਚੀਜ਼ ਬਾਈ ਨੇ ਸਹੂਲਤ ਦਿੱਤੀ ਹੋਈ ਆ। ਪਾਣੀ ਵੀ ਪ੍ਰੋਪਰ ਦੋਸਤੋ ਆਪਦੀ ਮਰਜ਼ੀ ਨਾਲ ਪਸ਼ੂ ਨੇ ਪੀਣਾ, ਤੇ ਕੋਈ ਪੱਠਾ ਦਾਣਾ ਖਾਣਾ ਉਹ ਵੀ ਆਪਦੀ ਮਰਜ਼ੀ ਨਾਲ ਦੋਸਤੋ ਖਾਣਾ। ਤੇ ਹਵਾਦਾਰ ਦੋਸਤੋ ਬਣਾਇਆ ਹੋਇਆ। ਪੱਖੇ ਪੁੱਖੇ ਵੇਖ ਸਕਦੇ ਆ, ਬਹੁਤ ਸੋਹਣੇ ਪੱਖੇ ਲੱਗੇ ਹੋਏ ਆ। ਤੇ ਫੁਹਾਰੇ ਚਵਾਈ ਦਾ ਪ੍ਰਬੰਧ ਦੋਸਤੋ ਮਸ਼ੀਨ ਨਾਲ ਚਵਾਈ ਕਰਦਾ ਬਾਈ ਹਰੇਕ ਚੀਜ਼ ਦੋਸਤੋ। ਤੇ ਇਹ ਗਾਂ ਬਾਈ ਨੇ ਅੱਜ ਸੇਲ ਕਰਨੀ ਆ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਥਣ ਹਵਾਨਾ। ਤੇ ਪੰਜ ਤੋਂ ਚਾਰ ਦਿਨ ਦੋਸਤੋ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ। ਤੁਰੀ ਜਾਂਦੀ ਦਾ ਦੋਸਤੋ ਤੁਹਾਨੂੰ ਹਵਾਨਾ ਵਿਖਾ ਦਿੰਦੇ ਆ। ਬਾਕੀ ਦੋਸਤੋ ਰੋਕ ਕੇ ਨੇੜੇ ਹੋ ਕੇ ਤਸੱਲੀ ਨਾਲ ਵਿਖਾ ਦਿਆਂਗੇ। ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ, ਜਿਹੜਾ ਕੋਈ ਵੀਰ ਲੈਣੀ ਚਾਹਵੇ ਤੇ ਇੱਥੇ ਆ ਕੇ ਦੋਸਤੋ ਪਿੰਡ ਲਵਾਣਿਆਂ ਵਾਲੀ ਦੇ ਵਿੱਚ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਚਲਾ ਦਿਆਂਗੇ। ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਮੋਟਾ ਮੋਟਾ ਥਣ ਲੱਗਿਆ ਹੋਇਆ, ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ। ਦੇਖ ਸਕਦੇ ਆ, ਪੂਰਾ ਵੱਡਾ ਹਵਾਨਾ ਦੇਖ ਸਕਦੇ ਆ।
ਬਹੁਤ ਸੋਹਣਾ ਥਣ ਲੱਗਿਆ ਹੋਇਆ ਦੋਸਤੋ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ। ਮੁੱਲ ਆਪਾਂ ਬਾਈ ਤੋਂ ਇਹਦਾ ਪੁੱਛ ਲੈਂਦੇ ਆ। ਬਾਈ, ਮੁੱਲ ਕੀ ਕਰਾਂਗੇ ਇਹਦਾ?
ਬਾਈ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੰਨ ਲਾ ਜੀ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਲਓ ਵੀ ਸੱਜਣੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਬਾਈ ਨੇ ਰੇਟ ਮੰਗਿਆ। ਬਾਕੀ ਦੋਸਤੋ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ। ਜਦੋਂ ਤੁਸੀਂ ਇੱਥੇ ਆਓਗੇ ਦੋਸਤੋ ਤਾਂ ਬਾਈ ਨਾਲ ਗੱਲਬਾਤ ਕਰੋਗੇ ਦੋਸਤੋ, ਮਾੜਾ ਮੋਟਾ ਵਾਧਾ ਘਾਟਾ ਹੋ ਜਾਂਦਾ ਹੁੰਦਾ। ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਦੋਸਤੋ। ਹੁਣ ਤੁਹਾਨੂੰ ਰੋਕ ਕੇ ਆਪਾਂ ਬੰਨ ਕੇ ਇਹਦਾ ਥਣ ਹਵਾਨਾ ਨੇੜੇ ਤੋਂ ਵਿਖਾ ਦਿੰਨੇ ਆ। ਬਾਈ, ਬੰਨ ਗਏ ਇਹਨੂੰ?
ਬੰਦ।
ਵੈਸੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਆ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਆ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਆ ਵੱਛੀ ਵੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ। ਵੈਸੇ ਬਾਈ ਨੇ ਦੋਸਤੋ ਇਹ ਬਾਈਆਂ ਦਾ ਸੇਲ ਨਹੀਂ ਕਰਨੀ, ਤੇ ਤੁਹਾਨੂੰ ਬਾਈ ਦੇ ਸ਼ੌਂਕ ਦੇ ਕੰਮ ਵਿਖਾਉਣੇ ਆ ਦੋਸਤੋ। ਸ਼ੌਂਕ ਨਾਲ ਪਾਲੀ ਹੋਈ ਆ ਤੇ ਅਲੱਗ ਇਹਦਾ ਫਾਰਮ ਦੇ ਵਿੱਚ ਹੀ ਦੋਸਤੋ ਛੋਟਾ ਜਿਹਾ ਫਾਰਮ ਬਣਾਇਆ ਹੋਇਆ ਆ। ਦੋਸਤੋ, ਕਾਲੀ ਗਾਂ ਦੀ ਇਹ ਹੈਗੀ ਆ, ਆ ਸਾਹਮਣੇ ਵਿਚਾਲੇ ਖੜੀ ਆ, ਇਸ ਗਾਂ ਦੀ ਦੋਸਤੋ ਇਹ ਹੈਗੀ ਆ। ਦੋਸਤੋ, ਸੋਹਣੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ। ਤੀਜਾ ਸੂਆ ਸੂੰਦੀ ਆ ਦੋਸਤੋ ਤੇ ਪੰਜ ਚਾਰ ਦਿਨਾਂ ਦੀ ਦੋਸਤੋ ਕੱਚੀ ਆ, ਦੇਖ ਸਕਦੇ ਆ। ਮਿਲਕ ਵੇਨ ਚੰਗੀ ਹੈ ਦੋਸਤੋ, ਥਣ ਵੀ ਸੋਹਣਾ ਲੱਗਿਆ ਹੋਇਆ ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਦੇਖ ਸਕਦੇ ਆ ਦੋਸਤੋ, ਬਿਲਕੁਲ ਸੀਲ ਠੰਡੀ ਹੈ ਦੋਸਤੋ। ਇੱਕ ਦੋ ਦਿਨ ਦੋਸਤੋ ਸੂਣ ਦੇ ਵਿੱਚ ਇਹਦੇ ਬਾਕੀ ਆ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ। ਸੋਹਣਾ ਦੋਸਤੋ ਮੋਟਾ ਮੋਟਾ ਥਣ ਲੱਗਿਆ ਹੋਇਆ ਤੇ ਬਾਈਆਂ ਦਾ ਦੋਸਤੋ ਤੀਹ ਲੀਟਰ ਦੁੱਧ ਪਾ ਦਿੰਦੀ ਆ। ਬਾਈ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ।
ਮੈਂ ਮੇਰਾ ਨੰਬਰ ਚੁਰਾਨਵੇਂ ਛੇ ਸੌ ਤੀਹ ਇਕਿਆਸੀ ਨੌ ਸੌ ਚੌਂਤੀ।
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਨੌ ਸੌ ਚੌਂਤੀ।
ਹਾਂਜੀ।
ਲਓ ਵੀ ਸੱਜਣੋ, ਇਹ ਬਾਈ ਦਾ ਨੰਬਰ ਆ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਜੇ ਕਿਸੇ ਵੀਰ ਦੇ ਦੋਸਤੋ ਇਹ ਗਾਂ ਪਸੰਦ ਹੋਵੇ। ਤੀਹ ਲੀਟਰ ਦੁੱਧ ਦਿੰਦੀ ਆ ਤੇ ਤੀਜਾ ਸੂਆ ਦੋਸਤੋ ਸੂੰਦੀ ਆ ਤੇ ਪੰਜ ਚਾਰ ਦਿਨਾਂ ਦੀ ਦੋਸਤੋ ਕੱਚੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।